ਪੰਜਾਬੀ ਸਿਨੇਮਾ ਦੇ ਨਾਲ ਲੰਮੇ ਸਮੇਂ ਤੋਂ ਜੁੜੀ ਅਦਾਕਾਰਾ Jatinder Kaur ਨੂੰ ਸ਼ਨੀਵਾਰ ਨੂੰ ਚੰਡੀਗੜ੍ਹ 'ਚ ਸਨਮਾਨਿਤ ਕੀਤਾ ਗਿਆ। North Zone Film and T V Association ਨੇ ਉਹਨਾਂ ਵੱਲੋਂ ਦਿੱਤੇ ਯੋਗਦਾਨ ਨੂੰ ਸਰਾਹਿਆ।
Of North Zone T V and Film Association ਵਾਲਿਆਂ ਦੀ, ਇਹਨਾਂ ਨੇ ਮੈਨੂੰ ਅੱਜ ਬੜਾ ਸਨਮਾਨ ਦਿੱਤਾ, ਬੜਾ ਮਾਣ ਦਿੱਤਾ। ਮੈਂ ਪੰਜਾਹ ਸਾਲ ਤੋਂ ਇਸ ਫੀਲਡ ਵਿੱਚ ਕੰਮ ਕਰ ਰਹੀ ਹਾਂ। ਬੜੀ ਜੱਦੋ-ਜਹਿਦ ਤੋਂ ਬਾਅਦ ਮੈਂ ਇਸ ਫੀਲਡ, ਇਸ ਜਗ੍ਹਾ ਤੱਕ ਪਹੁੰਚੀ ਹਾਂ, ਮੁਕਾਮ ਤੱਕ ਪਹੁੰਚੀ ਹਾਂ। ਅਤੇ ਮੈਨੂੰ ਆਪਣੇ ਪੰਜਾਬ ਨੇ, ਜਾਂ ਮੈਂ ਜਿੱਥੇ ਵੀ ਬਾਹਰ ਕਿਤੇ ਕਿਸੇ ਕੰਟਰੀ ਵਿੱਚ ਗਈ ਹਾਂ, ਦੂਸਰੇ ਦੇਸ਼ ਦੇ ਵਿੱਚ, ਮੇਰੇ ਪਹਿਚਾਨਣ ਵਾਲੇ ਲੋਕ ਜਿੱਥੇ ਇੱਥੇ ਵੀ ਬੈਠੇ, ਮੈਨੂੰ ਉਹਨਾਂ ਨੇ ਬਾਹਰ ਵੀ, ਮੇਰੇ ਆਪਣੇ ਮੁਲਕ ਵਿੱਚ ਵੀ ਬੜਾ ਪਿਆਰ, ਬੜਾ ਸਤਿਕਾਰ ਦਿੱਤਾ ਵੈ। ਅਤੇ ਮੈਂ ਬੜੀ ਖੁਸ਼ ਹਾਂ ਕਿ ਜਿਸ ਲਾਈਨ ਨੂੰ ਲੋਕਾਂ ਨੇ ਮੈਨੂੰ ਵੇਖ ਕੇ ਪਹਿਲਾਂ ਦੁਰਕਾਰਿਆ ਸੀ, ਅੱਜ ਉਹ ਲੋਕ ਮੈਨੂੰ ਬੜਾ ਮਾਣ, ਪਿਆਰ, ਸਤਿਕਾਰ ਦੇ ਰਹੇ ਨੇ। ਅਤੇ ਮੇਰੀ ਖਾਹਿਸ਼ ਹੈ ਕਿ ਮੈਂ ਜਿਹੜਾ ਵੀ ਜਨਮ ਧਾਰਾਂ, ਉਹ Jatinder Kaur ਬਣ ਕੇ ਹੀ ਰਵਾਂ।
Jatinder Kaur ਦਾ ਸ਼ੁਰੂਆਤੀ ਸਫ਼ਰ ਬੇਹੱਦ ਔਖਾ ਸੀ, ਪਰ ਉਹਨਾਂ ਨੇ ਕਦੇ ਹਿੰਮਤ ਨਹੀਂ ਹਾਰੀ।
ਪੰਜਾਹ ਸਾਲ ਤੋਂ ਜੇ ਕੰਮ ਕਰ ਰਹੀ ਹਾਂ ਮੈਂ, ਪਹਿਲਾਂ ਤਾਂ ਐਕਸਪੀਰੀਅੰਸ ਮੇਰਾ ਮਾੜਾ ਰਿਹਾ ਹੀ ਹੈ, ਕਿਉਂਕਿ ਲੋਕਾਂ ਨੇ ਮੈਨੂੰ ਇਸ ਬਹੁਤ ਗਲਤ ਜਿਹਾ ਬੋਲ ਬੋਲਦੇ ਰਹੇ ਨੇ। ਪਰ ਉਸ ਤੋਂ ਬਾਅਦ ਮੈਂ ਗੁਰਸ਼ਰਨ ਭਾਜੀ ਦੇ ਨਾਲ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਵੀ, ਖਾਸ ਤੌਰ 'ਤੇ ਪਿੰਡਾਂ ਦੇ ਵਿੱਚ ਜਦੋਂ ਮੈਂ ਗਈ ਹਾਂ ਤੇ ਮੇਰੀ ਪਹਿਚਾਣ ਘਰ ਘਰ ਦੇ ਵਿੱਚ ਹੋ ਗਈ, ਲੋਕਾਂ ਦੇ ਵਿੱਚ ਹੋ ਗਈ। ਲੋਕਾਂ ਨੇ ਬੜਾ ਪਿਆਰ ਸਤਿਕਾਰ ਦਿੱਤਾ। ਫਿਰ ਜਦੋਂ ਉਸ ਤੋਂ ਬਾਅਦ ਮੈਂ ਟੀ ਵੀ 'ਤੇ ਆਈ ਹਾਂ, ਬਾਈ ਸਾਲ ਮੈਂ ਟੀ ਵੀ 'ਤੇ ਕੰਮ ਕੀਤਾ। ਜੱਬਲ ਦੇ ਨਾਲ ਮੇਰੀ ਜੋੜੀ ਬੜੀ ਮਸ਼ਹੂਰ ਰਹੀ ਹੈ। ਅਤੇ ਉਸ ਤੋਂ ਬਾਅਦ ਜਿਉਂ ਮੈਂ ਅੱਗੇ ਤੁਰਦੀ ਗਈ ਹਾਂ, ਮੈਂ ਪਿਛਾਂਹ ਮੁੜ ਕੇ ਨਹੀਂ ਵੇਖਿਆ। ਮੈਨੂੰ ਹੁਣ ਤੱਕ ਵੀ ਜੇ ਮੈਂ ਤੁਰੀ ਜਾ ਰਹੀ ਹਾਂ, ਤੁਰੀ ਜਾ ਰਹੀ ਹਾਂ, ਇਹ ਸਭ ਤੁਹਾਡੇ ਸਭ ਦਾ ਮੈਨੂੰ ਪਿਆਰ ਹੈ, ਸਨਮਾਨ ਹੈ, ਜਿਹੜਾ ਮੈਨੂੰ ਤੋਰੀ ਜਾ ਰਿਹਾ। ਮੇਰੇ ਲਈ ਸਾਰੇ ਤੁਸੀਂ ਰਲ ਕੇ ਇੱਕ ਸ਼ਕਤੀ ਹੋ ਜਿਹੜੇ ਮੈਨੂੰ ਤੋਰ ਰਹੇ ਹੋ।
ਉਹ ਖੁਸ਼ ਨੇ ਕਿ ਉਹਨਾਂ ਦੀ ਚੁਣੀ ਰਾਹ ਤੇ ਅੱਜ ਕਈ ਕੁੜੀਆਂ ਚੱਲ ਰਹੀਆਂ ਨੇ।
ਹੁਣ ਤੇ ਉਹਨਾਂ ਦੇ ਮਾਂ ਪਿਓ ਆਪ ਆਪਣੇ ਬੱਚਿਆਂ ਨੂੰ ਅਗਾਂਹ ਲੈ ਕੇ ਆ ਰਹੇ ਨੇ, ਉਹ ਉਹਨਾਂ ਨੂੰ ਕਹਿੰਦੇ ਨੇ ਕੰਮ ਕਰੋ। ਸ਼ਾਇਦ ਕੁਛ ਮਾਂ ਪਿਓ ਮੇਰੀ ਮਿਸਾਲ ਵੀ ਦਿੰਦੇ ਨੇ ਕਿ ਮੈਨੂੰ ਇੰਝ ਲੱਗਦਾ ਕਿ ਜਿਵੇਂ ਰਾਹ ਦੇ ਕੰਡੇ ਸ਼ਾਇਦ ਮੈਨੂੰ ਚੁਗਣੇ ਪਏ ਜ਼ਿਆਦਾ, ਮੈਂ ਚੁਗੇ ਨੇ, ਉਹ ਕੰਡੇ ਚੁਗੇ ਨੇ। ਅਤੇ ਮੇਰੇ ਤੋਂ ਬਾਅਦ ਹੁਣ ਥੀਏਟਰ ਅੰਮ੍ਰਿਤਸਰ ਦੇ ਵਿੱਚ ਹੀ ਇੰਨਾ ਥੀਏਟਰ ਔਰ ਇੰਨੀਆਂ ਲੜਕੀਆਂ ਨੇ ਕੰਮ ਕਰਨ ਵਾਲੀਆਂ, ਮੈਨੂੰ ਬੜੀ ਖੁਸ਼ੀ ਹੁੰਦੀ ਉਹਨਾਂ ਨੂੰ ਵੇਖ ਕੇ। ਤੇ ਚਲੋ ਜੇ ਅੱਗੇ ਲੱਗ ਕੇ ਮੈਨੂੰ ਵੀ ਥੋੜ੍ਹਾ ਜਿਹਾ ਕੁਛ ਕੰਮ ਕਰਨਾ ਪਿਆ ਤੇ ਮੇਰੇ ਮਗਰ ਬੜੀ ਵੱਡੀ Jatinder Kaur ਟਾਈਪ ਦੀ ਲਾਈਨ ਲੱਗ ਗਈ ਹੈ ਔਰ ਮੈਂ ਉਹਨਾਂ ਨੂੰ ਵੇਖ ਕੇ ਬੜੀ ਖੁਸ਼ ਹੁੰਦੀ ਹਾਂ। ਐਸੀ ਕੋਈ ਗੱਲ ਨਹੀਂ ਹੈ। ਹਾਂ, ਕਈ ਵਾਰੀ ਕੁੜੀਆਂ ਭਟਕ ਜਾਂਦੀਆਂ ਨੇ, ਉਹ ਕਹਿੰਦੀਆਂ ਨੇ ਬਈ ਟੀ ਵੀ ਉੱਤੇ ਜਾਂ ਸਿਨੇਮਾ ਵੱਲ ਜ਼ਿਆਦਾ, ਥੀਏਟਰ ਘੱਟ ਕਰਦੀਆਂ ਨੇ। ਮੈਂ ਫਿਰ ਵੀ ਇਹ ਚਾਹੁੰਦੀ ਹੁੰਦੀ ਹਾਂ ਕਿ ਸਾਡਾ ਬੇਸ ਜਿਹੜਾ ਵੈ ਉਹ ਰੰਗਮੰਚ ਹੈ, ਥੀਏਟਰ ਹੈ, ਅਸੀਂ ਉਹਦੇ ਤੋਂ ਅੱਗੇ ਬੜੀ ਤਰੱਕੀ ਕਰ ਸਕਦੇ ਹਾਂ।
ਉਹ ਕਈ ਪੰਜਾਬੀ ਫਿਲਮਾਂ ਦਾ ਹਿੱਸਾ ਰਹਿ ਚੁੱਕੇ ਨੇ ਤੇ ਅੱਜਕੱਲ੍ਹ ਕਪਿਲ ਸ਼ਰਮਾ ਦੀ ਬਾਲੀਵੁੱਡ ਫਿਲਮ ਦਾ ਸ਼ੂਟ ਕਰ ਰਹੇ ਨੇ।